ਕੋਰਟ ਨੇ ਇੱਕ ਇਸ ਤਰ੍ਹਾਂ ਦਾ ਇੱਕ ਆਪਣਾ ਸ਼ਾਹੀ ਫਰਮਾਨ ਕਹਾ ਮੈਂ ਵੀ ਉਹ ਲਾਗੂ ਕਰਿਆ ਵੀ 18 ਤਰੀਕ ਨੂੰ ਇਹਨਾਂ ਨੂੰ ਜ਼ਬਰਦਸਤੀ ਖਾਲੀ ਕਰੋ। ਸੋ ਅਸੀਂ ਸਪਸ਼ਟ ਕਰਦੇ ਹਾਂ, ਮੋਰਚੇ ਵੱਲੋਂ ਇਹ ਸਪਸ਼ਟ ਹੈ ਵੀ ਅਸੀਂ ਬਿਨਾਂ ਮੰਗਾਂ ਮੰਨੇ ਨਾ ਇੱਥੇ ਤੋਂ ਮੋਰਚਾ ਚੱਕਣਾ। ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਸੁਨੇਹਾ ਹੁੰਦਾ ਰਿਹਾ ਕਿ ਅਸੀਂ ਸ਼ਾਂਤਮਈ ਰਹਿ ਕੇ ਆਪਣਾ ਪ੍ਰੋਟੈਸਟ ਕਰਨਾ ਕਰ ਰਹੇ ਹਾਂ।
ਹੁਣ ਵੀ ਆਇਆ ਕੋਈ ਸਿੰਘ ਸਾਹਿਬ ਦਾ ਸੁਨੇਹਾ ਅੱਜ ਦਾ, ਇੱਕ ਪਾਸੇ ਦੇ ਕੋਰਟ ਵੱਲੋਂ ਫੈਸਲਾ ਕਿ ਇਹ ਮੋਰਚਾ ਚੱਕ ਲਓ, ਤੁਹਾਡੀ ਕੀ ਰਣਨੀਤੀ ਅਗਲੀ ਤੇ ਸਿੰਘ ਸਾਹਿਬ ਦਾ ਕੋਈ ਸੁਨੇਹਾ?
ਦੇਖੋ, ਬਿਲਕੁਲ ਉਹਨਾਂ ਦਾ ਸਪਸ਼ਟ ਸੁਨੇਹਾ ਵੀ ਜਦੋਂ ਤੱਕ ਮੰਗਾਂ ਨਹੀਂ ਮੰਨਣੀਆਂ ਅਸੀਂ ਮੋਰਚਾ ਬਿਲਕੁਲ ਨਹੀਂ ਚੱਕਣਾ। ਸਖਤ ਸਪਸ਼ਟ ਇਹ ਉਹਨਾਂ ਦਾ ਸੁਝਾਅ ਹੈ। ਸੋ ਇਸ ਕਰਕੇ ਕਿਉਂਕਿ ਸਰਕਾਰ ਨੇ ਇੱਕ ਮੰਗ ਵੀ ਨਹੀਂ ਪੂਰੀ ਕੀਤੀ, ਇਸ ਲਈ ਕੋਈ ਤੁਕ ਨਹੀਂ ਬਣਦੀ ਮੋਰਚਾ ਚੱਕਣ ਦੀ।
ਬਾਪੂ ਜੀ, ਬੰਦੀ ਸਿੰਘ ਦੀ ਰਿਹਾਈਆਂ ਦੀ ਗੱਲ ਕਰਦੇ ਆ। ਬੰਦੀ ਸਿੰਘ ਦੀ ਰਿਹਾਈ ਹੁੰਦੀ ਆ ਗੁਰਮੀਤ ਸਿੰਘ ਇੰਜੀਨੀਅਰ ਦੀ, ਤੇ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪੈਂਦਾ। ਉਹਨਾਂ ਸਵਾਲ ਵੀ ਖੜੇ ਕੀਤੇ ਆ, ਕੁਝ ਵਕੀਲ ਸਾਹਿਬਾਨ ਨੇ ਤੇ ਸਵਾਲ ਖੜੇ ਕੀਤੇ ਉਹਨਾਂ।
ਦੇਖੋ, ਜਿਹੜੇ ਉਹਨੇ ਸਵਾਲ ਕੀਤੇ ਉਹ ਠੀਕ ਹੈ, ਉਹਨਾਂ ਦਾ ਬਿਲਕੁਲ ਬਿਲਕੁਲ ਜਾਇਜ਼ ਹੈ। ਦੇਖੋ, ਕਿਉਂਕਿ ਉਹਨਾਂ ਨਾਲ ਹੱਡ ਬੀਤੀ ਹੈ, ਉਹਨਾਂ ਨੇ ਹੱਡ ਬੀਤੀ ਇਹ ਬਿਆਨ ਕੀਤੀ ਹੈ। ਕਿਉਂਕਿ ਜਦੋਂ ਕੋਰਟ ਵੱਲੋਂ ਉਹਨਾਂ ਨੂੰ ਸੰਮਨ ਆ ਰਹੇ ਸੀ ਪੇਸ਼ ਹੋਣ ਦਾ, ਤਰੀਕਾਂ ਪੈ ਰਹੀਆਂ ਸੀ, ਉਹਨਾਂ ਨੂੰ ਤਰੀਕ ਤੇ ਪੇਸ਼ ਹੋਣਾ ਚਾਹੀਦਾ ਸੀ ਤਾਂ ਕਿ ਅੱਗੇ ਚੱਲਦਾ ਰਹਿੰਦਾ, ਪਰੰਤੂ ਉਹਨਾਂ ਨੂੰ ਤਰੀਕ ਤੇ ਜਾਣ ਤੇ ਰੋਕਿਆ ਗਿਆ, ਗੈਰ ਹਾਜ਼ਰ ਹੋਏ। ਗੈਰ ਹਾਜ਼ਰ ਹੋਣ ਤੋਂ ਬਾਅਦ ਉਹਨਾਂ ਦੇ ਵਾਰੰਟ ਜਾਰੀ ਹੋਏ। ਫਿਰ ਜਿਹੜੇ ਉਹਨਾਂ ਦੇ ਜ਼ਮਾਨਤੀ ਸੀ ਤੇ ਗਵਾਹ ਸੀ, ਉਹਨਾਂ ਦੇ ਵਾਰੰਟ ਜਾਰੀ ਹੋਏ। ਉਹਨਾਂ ਨੇ ਉਹ ਸਾਰਾ ਕੁਝ ਦੇਖਦੇ ਹੋਏ ਵੀ ਇੱਕ ਜ਼ਮਾਨਤੀ ਉਹਨਾਂ ਵਿੱਚ ਉਹਨਾਂ ਦੀ ਸਤਿਕਾਰਯੋਗ ਮਾਤਾ ਜੀ ਸੀ ਭਾਈ ਗੁਰਮੀਤ ਸਿੰਘ ਦੇ, ਉਹਨਾਂ ਨੇ ਕਿਹਾ ਵੀ ਜੇ ਮੇਰੇ ਵਜ੍ਹਾ ਕਰਕੇ ਮੇਰੀ ਮਾਤਾ ਜੀ ਜਾਂ ਮੇਰੇ ਜਿਹੜੇ ਦੂਜੇ ਜ਼ਮਾਨਤੀ ਆ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਦਾ। ਉਹਨਾਂ ਨੇ 28 ਤਰੀਕ ਨੂੰ ਸਰੈਂਡਰ ਕਰਿਆ, ਵਕੀਲਾਂ ਦੀ ਸਹਿਮਤੀ ਨਾਲ ਕਰਿਆ, ਪਰੰਤੂ ਵਕੀਲਾਂ ਦਾ ਇਹ ਫਰਜ਼ ਬਣਦਾ ਸੀ ਵੀ ਉਹਨੂੰ ਤਰੀਕ ਤੇ ਜਾਣ ਦਿੰਦੇ, ਜੋ ਕਾਰਵਾਈ ਪਾਉਂਦੀ ਉਸ ਤੇ ਕਸੂਰਵਾਰ ਸਰਕਾਰ ਸੀ ਜਾਂ ਕੋਰਟ। ਪਰੰਤੂ ਉਹ ਜਿਹੜਾ ਸਾਰਾ ਸੰਗਤਾਂ ਦਾ ਨਜ਼ਲਾ ਵੀ ਉਹ ਵਕੀਲਾਂ ਤੇ ਵੀ ਇਹੀ ਵੀ ਤੁਸੀਂ ਉਹਨੂੰ ਤਰੀਕ ਤੇ ਕਿਉਂ ਨਹੀਂ ਜਾਣ ਦਿੱਤਾ। ਸੋ ਇਸ ਕਰਕੇ ਉਹ ਦੁਬਾਰਾ 28 ਮਾਰਚ ਨੂੰ ਜੇਲ੍ਹ 'ਚ ਚਲੇ ਗਏ, ਕਿਉਂਕਿ ਉਹਨਾਂ ਨੇ ਕੋਰਟ 'ਚ ਸਰੈਂਡਰ ਕਰਿਆ, ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰੀ ਪਾ ਕੇ ਜੇਲ੍ਹ 'ਚ ਭੇਜ ਦਿੱਤਾ।
ਮੋਰਚੇ ਦੇ ਆਗੂ ਵੀ ਕੁਛ ਕਹਿੰਦੇ ਕਿ ਸਰਕਾਰ ਨਾਲ ਰਲੇ ਹੋਏ ਆ। ਤੁਹਾਡੇ ਆਪਸੀ ਜੋ ਗੱਲਾਂ ਬਾਤਾਂ ਨਿਕਲ ਰਹੀਆਂ, ਇਹਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਤਾਲਮੇਲ ਕਮੇਟੀਆਂ, ਤਾਲਮੇਲ ਕਮੇਟੀ ਤੁਹਾਡੇ ਵੱਲੋਂ ਬਣਦੀ ਆ, ਗੱਲਬਾਤ ਸਰਕਾਰ ਨਾਲ ਹੁੰਦੀ ਆ, ਪਰ ਗੱਲ ਸਰਕਾਰ ਪੱਖ 'ਚ ਬਹਿ ਜਾਣਾ, ਕੀ ਲੱਗਦਾ ਇਸ ਪਾਸੇ?
ਦੇਖੋ, ਮੋਰਚਿਆਂ ਦਾ ਨੁਕਸਾਨ ਉਦੋਂ ਹੀ ਹੁੰਦਾ ਜਦੋਂ ਆਪਾਂ ਸਰਕਾਰ ਦੇ ਪੱਖ 'ਚ, ਕਿਉਂਕਿ ਦੀਪ ਸਿੱਧੂ ਵੀ ਇਹ ਕਹਿੰਦਾ ਸੀ ਕਿ ਅਸੀਂ ਟੇਬਲ ਟਾਕ 'ਚ ਨਾ, ਜਿੱਥੇ ਅਸੀਂ ਹਰ ਪੱਖ ਤੋਂ ਤਕੜੇ ਹਾਂ, ਉੱਥੇ ਟੇਬਲ ਟਾਕ 'ਚ ਅਸੀਂ ਕੱਚੇ ਹਾਂ, ਤਕੜੇ ਨਹੀਂ ਹਾਂ। ਸੋ ਸਾਨੂੰ ਆਪਣਾ ਸਟੈਂਡ ਸਪਸ਼ਟ ਰੱਖਣਾ ਚਾਹੀਦਾ, ਕਿਉਂਕਿ ਸਰਕਾਰਾਂ ਹਮੇਸ਼ਾ ਹੀ ਇਹ ਚਾਹੁੰਦੀਆਂ ਵੀ ਇਸ ਮੋਰਚੇ ਨੂੰ ਕਿਸ ਤਰ੍ਹਾਂ ਫੇਲ ਕੀਤਾ ਜਾਵੇ, ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ, ਆਪ 'ਚ ਇਹਨਾਂ ਦੇ ਮਤਭੇਦ ਬਣਾਏ ਜਾਣ, ਕਿਉਂਕਿ ਸਰਕਾਰਾਂ ਦੇ ਪਿੱਛੇ ਇੱਕ ਡੀਪ ਸਟੇਟ ਕੰਮ ਕਰਦੀ ਹੈ, ਜਿਹੜੀ ਇਸੇ ਥਿਊਰੀ ਤੇ ਕੰਮ ਕਰਦੀ ਹੈ ਕਿ ਕਿਸ ਤਰ੍ਹਾਂ ਇਸ ਮੋਰਚੇ ਨੂੰ ਨੁਕਸਾਨ, ਜੇ ਕੋਈ ਵੀ ਮੋਰਚੇ ਦਾ ਆਗੂ ਸਰਕਾਰ ਦੇ ਪੱਖ 'ਚ ਭੁਗਤਦਾ, ਉਹ ਮੋਰਚੇ ਦਾ ਨੁਕਸਾਨ ਹੁੰਦਾ।